ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਸਾਡੇ ਮੀਂਹ ਪੈ ਰਿਹਾ ਜੋਰਾਂ ਸ਼ੋਰਾਂ ਤੇ, ਤਿੰਨ ਦਿਨ ਹੋ ਗਏ ਹਨਾ ਜਸਪ੍ਰੀਤ? ਤਿੰਨ ਦਿਨ ਹੋ ਗਏ ਸਾਡੇ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਮੌਸਮ ਠੰਡਾ। ਤੁਸੀਂ ਵੀ ਦੇਖੋ ਬੱਦਲ। ਤੇ ਅੱਜ ਆਪਾਂ ਇੱਕ ਤੁਹਾਡੇ ਨਾਲ ਨੁਕਤਾ ਸ਼ੇਅਰ ਕਰਾਂਗੇ, ਤੇ ਜਿੰਨਾ ਵੀ ਭੈਣ ਭਰਾਵਾਂ ਨੂੰ ਉਹ ਪ੍ਰੋਬਲਮ ਹੋਈ ਤੇ ਉਹ ਇਹ ਨੁਕਤਾ ਵਰਤ ਸਕਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ। ਜਿੰਨਾ ਜਿੰਨਾ ਨੇ ਵੀ ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਧੰਨਵਾਦ, ਦਿਲ ਤੋਂ ਧੰਨਵਾਦ ਉਹਨਾਂ ਦਾ, ਭੈਣ ਭਰਾਵਾਂ ਦਾ ਜਿਨ੍ਹਾਂ ਨੇ ਵੀ ਕੀਤਾ। ਤੇ ਆਪਾਂ ਨੁਕਤਾ ਬਣਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਤੇ ਇੱਧਰ ਆਪਣੇ ਮਰੂਏ ਦਾ ਬੂਟਾ ਦੇਖੋ ਕਿੰਨਾ ਹਰਿਆ ਭਰਿਆ, ਕਿਉਂਕਿ ਜਿਹੜੀ ਇਹ ਬਰਸਾਤ ਹੋ ਰਹੀ ਹੈ ਹਨਾ, ਇਹਦੇ ਨਾਲ ਦਰਖਤ ਵੀ ਤੇ ਸਾਰੇ ਫੁੱਲ ਬੂਟੇ ਵੀ ਬੜੇ ਸੋਹਣੇ ਹਰੇ ਭਰੇ ਹੋ ਰਹੇ ਆ। ਤੇ ਇੱਧਰ ਆਪਣੀ ਹੈਗੀ ਆ ਗਲੋ ਦੀ ਵੇਲ। ਗਲੋ ਦੀ ਵੇਲ ਦੇਖੋ ਤੁਸੀਂ, ਤਾਂਹ ਤਾਂਹ ਕਿੱਧਰ ਕਿੰਨੀ ਸੋਹਣੀ ਚੜ੍ਹਦੀ ਜਾਂਦੀ ਆ, ਤੇ ਥੱਲਿਓਂ ਸਾਨੂੰ ਕੱਟਣੀ ਪੈਣੀ ਆ। ਉਹ ਤੱਕ ਸੱਪ ਵਾਂਗੂ ਵਲ ਮਾਰਦੀ ਜਾਂਦੀ ਪਾਈਪ ਤੇ। ਹਾਂਜੀ, ਤੇ ਤੁਹਾਨੂੰ ਦਿਖਾਉਣੇ ਆ ਆਪਾਂ ਆਪਣਾ ਕੜੀ ਪੱਤਾ ਕਿੰਨਾ ਜ਼ਿਆਦਾ। ਤੇ ਆ ਮੇਰਾ ਸੂਟ ਸਟਿਚ ਕੀਤਾ ਜਸਪ੍ਰੀਤ ਨੇ, ਬੜੇ ਦਿਨਾਂ ਦਾ ਵਿਚਾਰਾ ਤੁਰਿਆ ਫਿਰਦਾ ਸੀ, ਸਿਰੇ ਲੱਗ ਹੀ ਗਿਆ, ਕਿਉਂਕਿ ਬੱਚੇ ਦੇ ਨਾਲ ਬਹੁਤ ਜ਼ਿਆਦਾ ਔਖਾ ਸਟਿਚ ਕਰਨਾ, ਬਹੁਤ ਜ਼ਿਆਦਾ ਔਖਾ। ਇੱਧਰ ਚਾਨਣ ਪੈਂਦਾ ਫੜੀ ਜਸਪ੍ਰੀਤ, ਇੱਧਰ ਚਾਨਣ ਪੈ ਰਿਹਾ ਤੇ ਬਹੁਤ ਔਖਾ ਹੈ ਸਟਿਚ ਕਰਨਾ। ਇੱਦਾਂ ਗਲਾ ਬਣਾਇਆ ਇਹਦਾ ਡਿਜ਼ਾਈਨ ਵਾਲਾ, ਮੈਨੂੰ ਬੜਾ ਪਸੰਦ ਆਇਆ ਗਲਾ। ਤੇ ਕੱਪੜਾ ਇੰਨਾ ਜ਼ਿਆਦਾ ਪਤਲਾ ਨਾ, ਜਿਵੇਂ ਕਾਗਜ਼ ਹੁੰਦਾ, ਕਾਗਜ਼ ਵਰਗਾ ਪਤਲਾ। ਗਰਮੀ ਦੇ ਵਿੱਚ ਇਹੋ ਜਿਹੇ ਹਲਕੇ ਫੁਲਕੇ, ਇੱਥੇ ਸਾਡੇ ਇੱਦਾਂ ਦੀ ਕਾਟਨ ਬਹੁਤ ਸੋਹਣੀ ਮਿਲਦੀ ਆ, ਬੜਾ ਸੋਹਣਾ ਵਾ। ਆਲ ਓਵਰ ਸੂਟ ਆ ਇਹ, ਆਪਾਂ ਪਾਵਾਂਗੇ ਵੀ। ਤੇ ਨਾਲ ਆਪਾਂ ਲਾਈ ਆ ਫਰੋਜੀ ਕਲਰ ਦੀ ਲੈਸ, ਬਹੁਤ ਸੋਹਣਾ ਸਫਾਈ ਦਾ ਸਟਿਚ ਹੋਇਆ। ਤੇ ਉਧਰ ਆਪਾਂ ਇੱਧਰ ਬਣਦੀ ਪਈ ਆਪਣੀ ਚਾਹ, ਤੇ ਇੱਧਰ ਆਪਾਂ ਜਿਹੜਾ ਅਚਾਰ ਸੀਗਾ ਅੰਬਾਂ ਦਾ, ਤੁਹਾਨੂੰ ਦਿਖਾਇਆ ਸੀ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ, ਅੰਬ ਤੋੜ ਕੇ ਲਿਆਏ ਸੀ ਤੇ ਅਚਾਰ ਪਾਇਆ ਸੀ ਅੰਬਾਂ ਦਾ, ਤੇ ਵਰਤਮਾਨ ਆਪਾਂ ਭਰ ਕੇ ਰੱਖਤਾ। ਇਹਨੂੰ ਰੋਜ਼ ਹਿਲਾ ਦਈਦਾ, ਹਰ ਰੋਜ਼ ਹਿਲਾਉਣਾ ਬਹੁਤ ਜ਼ਰੂਰੀ ਆ, ਫਿਰ ਖਰਾਬ ਨਹੀਂ ਹੁੰਦਾ। ਤੇ ਇੱਧਰ ਬਣ ਗਈ ਚਾਹ, ਪੀਂਦੇ ਆ। ਨਿੱਕੇ ਬਾਈ ਨੂੰ ਵੀ ਉਠਾਉਂਦੇ ਆ ਆਪਾਂ ਵੀ ਚਾਹ ਪੀ ਲਾ ਭਾਈ, ਠੰਡੇ ਮੌਸਮ 'ਚ ਮੱਲੋ ਮੱਲੀ ਜੀ ਕਰਦਾ ਚਾਹ ਪੀਣ ਨੂੰ। ਤੇ ਇੱਧਰ ਆਪਾਂ ਰੱਖ ਲਏ ਬਦਾਮ ਛਿੱਲ ਕੇ।
ਤੇ ਇੱਧਰ ਆਪਣਾ ਪਿਆ ਅਚਾਰ। ਜਿੰਨੀ ਰਿੱਝੀ ਹੋਵੇ ਉਨੀ ਜ਼ਿਆਦਾ ਸਵਾਦ। ਹਾਏ ਹਾਏ, ਪਤਾ ਨਹੀਂ ਕੀ ਲੜ ਗਿਆ। ਇੱਧਰੋਂ ਨਹੀਂ ਟੁੱਟਣੀ। ਵੇਲ ਹੱਥ 'ਚ ਹੀ ਨਹੀਂ ਆਉਂਦੀ। ਇੱਥੋਂ ਤੋੜ ਲੈਂਦੇ ਹਾਂ ਆਪਾਂ। ਤੋੜਦੇ ਗਲੋ ਦੇ ਪੱਤੇ। ਹਮ, ਸਾਫ ਸੋਹਣੇ। ਇਹ ਹੈਗੇ ਤਿੰਨ ਤਿੰਨ ਕੁ ਪੱਤੀਆਂ ਇਹ। ਹਾਂਜੀ, ਆਹ ਆਪਾਂ ਲੈ ਲਏ ਗਲੋ ਦੇ ਪੱਤੇ, ਤੇ ਇਹ ਇੰਡੀਆ ਦੇ ਵਿੱਚ ਤਾਂ ਆਪਣੇ ਆਮ ਹੀ ਹੁੰਦੀ ਆ। ਤੇ ਆਹ ਆਪਾਂ ਲੈ ਲਿਆ ਇੱਕ ਗਲਾਸ ਪਾਣੀ ਦਾ। ਆਪਾਂ ਕਰ ਦਿੰਨੇ ਆ ਉਹ ਬੋਇਲ ਕਰਨ ਵਾਸਤੇ ਘੱਟ ਗੈਸ ਤੇ। ਥੋੜਾ ਜਿਹਾ ਹੋਰ ਪਾਵਾਂਗੇ ਮੈਂ, ਥੋੜਾ ਜਿਹਾ ਬਸ ਬਸ ਸਵਾ ਕੁ ਗਲਾਸ, ਡੇਢ ਗਲਾਸ, ਬਸ ਇੰਨਾ ਕੁ ਪਾਣੀ ਪਾਉਣਾ ਆਪਾਂ। ਤੇ ਇਹ ਜਿਹੜੇ ਆਪਾਂ ਲਏ ਆ ਗਲੋ ਦੇ ਪੱਤੇ, ਇਹਨਾਂ ਨੂੰ ਆਪਾਂ ਧੋ ਲੈਨੇ ਆ। ਚੰਗੀ ਤਰ੍ਹਾਂ ਧੋ ਲੈਣਾ ਇਹਨਾਂ ਨੂੰ। ਲਓ ਜੀ, ਇਹ ਆਪਾਂ ਲਏ ਧੋ, ਚੰਗੀ ਤਰ੍ਹਾਂ ਧੋ ਲਏ ਤੇ ਪਾਣੀ ਆਪਣਾ ਕੋਸਾ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ। ਠੀਕ ਹੈ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਤੇ ਅੱਗੇ ਤੋਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਅੱਗੇ ਦੇ ਅੱਗੇ। ਤੇ ਹੁਣ ਇਹਨੂੰ ਆਪਾਂ ਬੋਇਲ ਹੋਣ ਵਾਸਤੇ ਰੱਖ ਦਿੰਨੇ ਆ। ਗੈਸ ਆਪਾਂ ਘੱਟ ਹੀ ਰੱਖਾਂਗੇ। ਹੁਣ ਦੇਖੋ, ਇਹਦਾ ਪਾਣੀ ਚਿੱਟਾ ਸੀਗਾ ਬਿਲਕੁਲ ਜਦੋਂ ਆਪਾਂ ਗਲੋ ਦੇ ਪੱਤੇ ਪਾਏ ਆ, ਉਦੋਂ ਪਹਿਲਾਂ ਪਾਣੀ ਚਿੱਟਾ ਸੀਗਾ, ਤੇ ਜਦੋਂ ਇਹ ਪੂਰਾ ਰਿੱਝ ਗਿਆ ਪਾਣੀ, ਦੇਖਿਓ ਤੁਸੀਂ ਕਿੱਦਾਂ ਦਾ ਕਲਰ ਹੋਊਗਾ। ਇਹਨੂੰ ਆਪਾਂ ਘੱਟ ਗੈਸ ਤੇ ਰਿੰਨਣ ਦਿੰਨੇ ਆ। ਲਓ ਜੀ, ਪਾਣੀ ਦਾ ਕਲਰ ਚੇਂਜ ਹੋ ਚੁੱਕਾ। ਤੇ ਇਹ ਪਾਣੀ ਜਿਹੜਾ ਆਪਾਂ ਗਲਾਸ ਸਵਾ ਗਲਾਸ ਪਾਇਆ ਸੀ, ਤੇ ਇਹ ਜਦੋਂ ਅੱਧਾ ਰਹਿ ਜੇ ਉਦੋਂ ਇਹਨੂੰ ਪੁਣ ਲੈਣਾ। ਹਜੇ ਹੋਰ ਸੁਕਾਉਂਦੇ ਆਪਾਂ ਥੋੜਾ ਪਾਣੀ। ਲਓ ਜੀ, ਆਪਾਂ ਦੇਖਦੇ ਹਾਂ ਹੁਣ ਆਪਣਾ ਪਾਣੀ ਕਿੰਨਾ ਕੁ ਰਹਿ ਗਿਆ। ਥੋੜਾ ਥੋੜਾ ਜਿਹਾ ਰਹਿ ਗਿਆ ਪਾਣੀ। ਪੰਦਰਾਂ ਵੀਹ ਮਿੰਟ ਇਹਨੂੰ ਬੋਇਲ ਕਰਨਾ, ਘੱਟ ਤੋਂ ਘੱਟ ਪੰਦਰਾਂ ਮਿੰਟ ਤਾਂ ਕਰਨਾ ਹੀ ਆ ਨਾ। ਤੇ ਆਈ ਆਈ ਆਈ, ਬਾਹਰ ਨਿਕਲ ਗਿਆ। ਹੁਣ ਆਪਾਂ ਇਹਨੂੰ ਕਰ ਦਿੰਨੇ ਬੰਦ, ਥੋੜਾ ਠੰਡਾ ਕਰ ਲਈਏ। ਅਈਆ, ਖੜਕਾ ਆ ਰਿਹਾ ਵਿੱਚ, ਸੌਰੀ।
ਹਾਂਜੀ, ਜਿਹੜਾ ਵੀ ਆਪਾਂ ਇਹ ਨੁਕਤਾ ਬਣਾਇਆ ਹੈ ਨਾ, ਜਿਹੜੇ ਵੀ ਭੈਣ ਭਰਾਵਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ ਤੇ ਉਹ ਇਹ ਲੈ ਸਕਦੇ ਆ, ਪੀ ਸਕਦੇ ਇਹ ਵਾਲਾ ਪਾਣੀ, ਬਹੁਤ ਹੀ ਵਧੀਆ। ਤੇ ਕੌੜਾ ਬਹੁਤ ਜ਼ਿਆਦਾ ਹੁੰਦਾ, ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਕਿ ਗਲੋ ਕੌੜੀ ਹੁੰਦੀ ਹੈ ਹਨਾ। ਤੇ ਅੱਧਾ ਕੁ ਗਲਾਸ ਬਸ, ਜਿੰਨਾ ਕੁ ਆਪਾਂ ਪੀ ਸਕਦੇ ਹਾਂ, ਕਿਉਂਕਿ ਕੌੜਾ ਬਹੁਤ ਹੁੰਦਾ, ਲੰਘਾਉਣਾ ਬਹੁਤ ਔਖਾ ਇਹ। ਤੇ ਸ਼ੂਗਰ ਵਾਸਤੇ ਬਹੁਤ ਜ਼ਿਆਦਾ ਵਧੀਆ। ਤੇ ਆਮ ਹੀ ਆਪਣੇ ਇੰਡੀਆ ਘਰਾਂ ਦੇ ਵਿੱਚ ਗਲੋ ਲੱਗੀ ਹੁੰਦੀ ਹੈ, ਜੇ ਨਹੀਂ ਵੀ ਲੱਗੀ ਜ਼ਰੂਰ ਲਿਆ ਕੇ ਲਾਓ। ਤੇ ਖਾਸ ਕਰਕੇ ਇਹਨੂੰ ਲਾਓ ਨਿੰਮ ਦੇ ਮੁੱਢ ਦੇ ਵਿੱਚ। ਇੰਡੀਆ ਦੇ ਵਿੱਚ ਜਿੰਨੇ ਵੀ ਭੈਣ ਭਰਾ ਨੇ, ਨਿੰਮ ਦੇ ਮੁੱਢ ਦੇ ਵਿੱਚ ਲਾਓ ਤੇ ਫਿਰ ਨਿੰਮ ਦੀ ਦਾਤਣ ਕਰੋ, ਉਹਦੇ ਵੀ ਬਹੁਤ ਜ਼ਿਆਦਾ ਫਾਇਦੇ ਆ। ਤੇ ਇਹ ਆਪਾਂ ਬਣਾਇਆ ਤੇ ਆਪਾਂ ਵੀ ਕਦੇ ਕਦੇ ਪੀ ਲੈਂਦੇ ਹਾਂ, ਚੰਗਾ ਹੁੰਦਾ। ਇਹ ਟਾਈਫਾਇਡ ਤੋਂ ਵੀ ਚੰਗੀ ਹੁੰਦੀ ਹੈ, ਟਾਈਫਾਇਡ ਤੋਂ ਵੀ ਇਹਨੂੰ ਪੀਤਾ ਜਾ ਸਕਦਾ, ਬਹੁਤ ਵਧੀਆ। ਤੇ ਹੁਣ ਆਪਾਂ ਪੁਣ ਲੈਂਦੇ ਹਾਂ ਇਹਨੂੰ। ਪਾਣੀ ਹੋ ਗਿਆ ਠੰਡਾ, ਦੇਖੋ ਇੰਨਾ ਕੁ ਰਹਿ ਗਿਆ ਬਸ, ਇਹ ਅੱਧਾ ਗਲਾਸ ਮਸੀਂ, ਅੱਧਾ ਗਲਾਸ, ਦੇਖੋ ਅੱਧਾ ਗਲਾਸ। ਪੱਤੇ ਦੇ ਆਪਾਂ ਹੁਣ ਕੱਢਤੇ ਬਸ। ਤੇ ਜੇ ਕੋਈ ਭੈਣ ਭਰਾ ਇੰਨੀ ਕੁ ਹਿੰਮਤ ਕਰ ਸਕਦਾ, ਪੱਤੇ ਤੋੜ ਕੇ ਖਾ ਸਕਦੇ ਹੋ ਤਾਂ ਪੱਤੇ ਖਾ ਲਓ, ਨਹੀਂ ਖਾ ਸਕਦੇ ਪੱਤੇ ਤਾਂ ਇਹਨੂੰ ਬੋਇਲ ਕਰਕੇ ਪੀ ਲਓ। ਲਓ ਜੀ, ਪੁਣ ਲਿਆ ਆਪਾਂ ਪਾਣੀ, ਇੰਨਾ ਕੁ ਹੋ ਗਿਆ, ਅੱਧਾ ਗਲਾਸ ਮਸਾਂ ਹੀ ਆ। ਤੇ ਜ਼ਰੂਰ ਪੀਓ, ਜਿਹੜੇ ਪੀ ਸਕਦੇ ਪਾਣੀ ਪੀਓ, ਤੇ ਜੇ ਪੱਤੇ ਖਾ ਸਕਦੇ ਤਾਂ ਤੁਸੀਂ ਪੱਤੇ ਖਾਓ, ਬਹੁਤ ਵਧੀਆ ਇਹਦੇ ਬੈਨੀਫਿਟ ਆ। ਤੇ ਟਾਈਫਾਇਡ ਤੋਂ ਵੀ ਬਹੁਤ ਜ਼ਿਆਦਾ ਚੰਗਾ ਇਹ ਵਾਲਾ ਪਾਣੀ, ਠੀਕ ਹੈ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਜਿਨ੍ਹਾਂ ਭੈਣ ਭਰਾਵਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰਿਓ। ਕਈ ਇਦਾਂ ਦੇ ਨੇ ਜਿਹੜੇ ਵੀਡੀਓਜ਼ ਦੇਖਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ, ਪਰ ਜ਼ਰੂਰ ਕਰਿਓ। Thank you ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।